ਦੇਸ਼ ਦੇ ਗ੍ਰਹਿ ਮੰਤਰੀ Amit shah ਨੇ ਅੱਜ ਦੋ ਵੱਡੇ ਐਲਾਨ ਕੀਤੇ ਨੇ। ਉਹਨਾਂ ਨੂੰ ਵੱਡੇ ਐਲਾਨ ਕਹਿ ਲਓ ਜਾਂ ਭਵਿੱਖਬਾਣੀਆਂ ਕਹਿ ਲਓ। ਇੱਕ ਤੇ ਉਹਨਾਂ ਕਿਹਾ ਕਿ ਸੂਬੇ ਦੀ Bhagwant mann ਦੀ ਸਰਕਾਰ ਜ਼ਿਆਦਾ ਦੇਰ ਨਹੀਂ ਚੱਲੇਗੀ ਤੇ ਦੂਜਾ, ਲੁਧਿਆਣੇ ਤੋਂ ਰਵਨੀਤ ਬਿੱਟੂ ਨੂੰ ਤੁਸੀਂ ਬਣਾ ਦਿਓ ਤੇ ਸੈਂਟਰ ਦੇ ਵਿੱਚ ਇਸ ਨੂੰ ਮੈਂ ਬਣਾ ਦੂੰਗਾ ਵੱਡਾ ਬੰਦਾ। ਇਹ ਦੋ ਖੁਲਾਸੇ, ਇਹ ਦੋ ਭਵਿੱਖਬਾਣੀਆਂ ਔਰ ਦੋ ਐਲਾਨ ਜਾਂ ਦੋ ਦਾਅਵੇ Amit shah ਨੇ ਅੱਜ ਲੁਧਿਆਣਾ ਵਿਖੇ ਭਾਰਤੀ ਜਨਤਾ ਪਾਰਟੀ ਵੱਲੋਂ ਕਰਵਾਈ ਗਈ ਸਿਆਸੀ ਰੈਲੀ ਦੌਰਾਨ ਸੰਬੋਧਨ ਕਰਦਿਆਂ ਵੱਡੇ ਐਲਾਨ ਕੀਤੇ ਨੇ। ਪੰਜਾਬ ਵਿੱਚ Bhagwant mann ਦੀ ਸਰਕਾਰ ਹੁਣ ਜ਼ਿਆਦਾ ਚੱਲਣ ਵਾਲੀ ਨਹੀਂ ਹੈ। ਇਹ ਵੱਡਾ ਬਿਆਨ ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਅਤੇ ਦੇਸ਼ ਦੇ ਗ੍ਰਹਿ ਮੰਤਰੀ Amit shah ਨੇ ਕੀਤੇ ਨੇ। ਲੁਧਿਆਣਾ ਵਿਖੇ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਗ੍ਰਹਿ ਮੰਤਰੀ Amit shah ਨੇ ਵੱਡਾ ਬਿਆਨ ਦਾਗ ਦਿੱਤਾ। ਉਹਨਾਂ ਕਿਹਾ ਕਿ ਕੇਂਦਰ ਵਿੱਚ ਫਿਰ ਤੋਂ ਮੋਦੀ ਦੀ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ ਤੇ Amit shah ਨੇ ਕਿਹਾ ਕਿ Bhagwant mann Kejriwal ਦੇ ਪਾਇਲਟ ਬਣ ਚੁੱਕੇ ਨੇ। ਉਹਨਾਂ ਨੇ ਦੋਸ਼ ਲਾਇਆ ਕਿ ਕੇਜਰੀਵਾਲ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਦਾ ਏਟੀਐਮ ਬਣਾ ਦਿੱਤਾ ਹੈ ਤੇ ਪੂਰਾ ਪੰਜਾਬ ਇਸ ਵੇਲੇ ਭ੍ਰਿਸ਼ਟਾਚਾਰ ਦਾ ਅੱਡਾ ਬਣ ਚੁੱਕਿਆ। ਉਹਨਾਂ ਕਿਹਾ ਕਿ ਇੱਕ ਜੂਨ ਨੂੰ arvind kejriwal ਨੇ ਜੇਲ੍ਹ ਚਲੇ ਜਾਣਾ ਹੈ ਤੇ ਛੇ ਜੂਨ ਨੂੰ ਰਾਹੁਲ ਗਾਂਧੀ, ਰਾਹੁਲ ਬਾਬਾ ਨੇ ਛੁੱਟੀਆਂ ਮਨਾਉਣ ਵਿਦੇਸ਼ ਚਲੇ ਜਾਣਾ ਹੈ। ਇਹ ਵੀ ਸੰਬੋਧਨ ਕਰਦੇ ਹੋਏ ਰੈਲੀ 'ਚ ਕਿਹਾ ਕਿ ਨਤੀਜੇ ਪਹਿਲਾਂ ਹੀ ਆ ਚੁੱਕੇ ਨੇ, ਤਿੰਨ ਸੌ ਸੀਟਾਂ ਮੋਦੀ ਦੀ ਅਗਵਾਈ 'ਚ ਭਾਰਤੀ ਜਨਤਾ ਪਾਰਟੀ ਨੂੰ ਮਿਲ ਚੁੱਕੀਆਂ ਹਨ ਤੇ ਜਲਦ ਅੰਕੜਾ ਹੋਰ ਅੱਗੇ ਵਧੇਗਾ। Amit shah ਨੇ ਇਹ ਵੀ ਕਿਹਾ ਕਿ ਮੇਰੇ ਗੁਰੂ ਮੈਨੂੰ ਪੜ੍ਹਾਉਂਦੇ ਸਨ ਕਿ ਜੇ ਪੰਜਾਬ ਨਾ ਹੋਵੇ ਤਾਂ ਦੇਸ਼ ਸੁਰੱਖਿਅਤ ਨਹੀਂ ਰਹਿ ਸਕਦਾ ਤੇ ਦੂਜਾ ਕਹਿੰਦਾ ਅਧਿਆਪਕ ਸੀ ਕਿ ਪੰਜਾਬ ਨਾ ਹੋਵੇ ਤਾਂ ਦੇਸ਼ ਦਾ ਪੇਟ ਨਹੀਂ ਭਰਿਆ ਜਾ ਸਕਦਾ ਤੇ ਭਾਰਤ ਦੀ ਸੁਰੱਖਿਆ ਕਰਨ ਦਾ ਕੰਮ ਪੰਜਾਬ ਦੇ ਜਵਾਨਾਂ ਨੇ ਕੀਤਾ ਤੇ ਕਰ ਰਹੇ ਨੇ। ਜਿੱਥੇ Amit shah ਨੇ Bhagwant mann ਅਤੇ arvind kejriwal ਤੇ ਨਿਸ਼ਾਨੇ ਸਾਧੇ ਨੇ, ਉੱਥੇ ਹੀ ਉਹਨਾਂ ਨੇ ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਬਾਰੇ ਵੀ ਵੱਡੀਆਂ ਗੱਲਾਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਰਵਨੀਤ ਸਿੰਘ ਬਿੱਟੂ ਨਾਲ ਮੇਰੀ ਪੰਜ ਸਾਲ ਪੁਰਾਣੀ ਦੋਸਤੀ ਆ। ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਤੁਸੀਂ ਇੱਥੋਂ ਜਿਤਾ ਕੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਾ ਦਿਓ, ਅਗਲਾ ਕੰਮ ਮੇਰਾ ਹੋਊਗਾ ਤੇ ਸੈਂਟਰ 'ਚ ਮੈਂ ਵੱਡਾ ਬੰਦਾ ਬਣਾ ਦੇਵਾਂਗਾ। ਇਹਦਾ ਮਤਲਬ ਇਹ ਆ ਕਿ ਮੰਨਿਆ ਜਾ ਰਿਹਾ ਬਿੱਟੂ ਦੇ ਸਮਰਥਕ ਜਾਂ ਸਿਆਸੀ ਬੁੱਧੀਜੀਵੀ ਕਿ ਅਗਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਆ ਤੇ ਰਵਨੀਤ ਸਿੰਘ ਬਿੱਟੂ ਸੈਂਟਰ ਦੇ ਵਿੱਚ ਵਜ਼ੀਰ ਬਣ ਸਕਦੇ ਨੇ, ਕਿਉਂਕਿ ਜੇ ਉਹ ਹੁਣ ਜਿੱਤ ਜਾਂਦੇ ਨੇ ਤੇ ਚਾਰ ਦਫਾ ਐਮਪੀ ਜਿੱਤਣ ਵਾਲੇ ਉਹ ਪੰਜਾਬ ਤੋਂ ਨੌਜਵਾਨ ਚਿਹਰੇ ਹੋਣਗੇ, ਕਿਉਂਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਉਹ ਲੁਧਿਆਣਾ ਤੋਂ ਐਮਪੀ ਰਹਿ ਚੁੱਕੇ ਨੇ, ਜਦ ਕਿ ਦੋ ਹਜ਼ਾਰ ਨੌ ਦੇ ਵਿੱਚ ਉਹਨਾਂ ਨੇ ਪਹਿਲੀ ਜਿਹੜੀ ਲੋਕ ਸਭਾ ਦੀ ਚੋਣ ਆ ਉਹ ਅਨੰਦਪੁਰ ਸਾਹਿਬ ਤੋਂ ਜਿੱਤੀ ਸੀ। ਲਗਾਤਾਰ ਹੈਟ੍ਰਿਕ ਮਾਰਨ ਵਾਲੇ ਰਵਨੀਤ ਸਿੰਘ ਬਿੱਟੂ ਐਨ ਮੌਕੇ ਕਾਂਗਰਸ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਸੀ ਤੇ ਹੁਣ ਚੋਣ ਭਾਰਤੀ ਜਨਤਾ ਪਾਰਟੀ ਵੱਲੋਂ ਲੜ ਰਹੇ ਨੇ। ਅੱਜ Amit shah ਨੇ ਉਹਨਾਂ ਦੇ ਹੱਕ ਵਿੱਚ ਲੁਧਿਆਣਾ 'ਚ ਕੀਤੀ ਰੈਲੀ ਦੌਰਾਨ ਵੱਡੀਆਂ ਗੱਲਾਂ ਕੀਤੀਆਂ ਨੇ, ਵੱਡੇ ਦਾਅਵੇ ਕੀਤੇ ਨੇ, ਜਿੱਥੇ ਇਹ ਦਾਅਵਾ ਕਰ ਦਿੱਤਾ ਕਿ Bhagwant mann ਦੀ ਜਿਹੜੀ ਸਰਕਾਰ ਆ ਉਹ ਜ਼ਿਆਦਾ ਦੇਰ ਚੱਲਣ ਵਾਲੀ ਨਹੀਂ ਹੈ, ਤੇ ਦੂਜਾ ਰਵਨੀਤ ਸਿੰਘ ਬਿੱਟੂ ਨੂੰ ਲੁਧਿਆਣਾ ਵਾਲੇ ਐਮਪੀ ਬਣਾ ਦੇਣ, ਵੱਡਾ ਬੰਦਾ ਮੈਂ ਸੈਂਟਰ 'ਚ ਮੈਂ ਬਣਾ ਦੇਵਾਂਗਾ। ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਦੀ ਮੁੜ ਸੈਂਟਰ ਦੇ ਵਿੱਚ ਸਰਕਾਰ ਬਣਦੀ ਆ ਤਾਂ ਰਵਨੀਤ ਸਿੰਘ ਬਿੱਟੂ ਪੰਜਾਬ ਤੋਂ ਸੈਂਟਰ ਦੇ ਵਿੱਚ ਵਜ਼ੀਰ ਹੋ ਸਕਦੇ ਨੇ। ਜਿੱਥੋਂ ਸਵਾਲ ਇਹ ਕਿ ਕਿ ਪੰਜਾਬ ਦੇ ਵਿੱਚ ਸਰਕਾਰ Bhagwant mann ਦੀ ਕਿਉਂ ਨਹੀਂ ਚੱਲੇਗੀ? ਹਾਲਾਂਕਿ ਮੰਨਿਆ ਜਾ ਰਿਹਾ ਕਿ ਹਾਲੇ ਕਰੀਬ ਤਿੰਨ ਸਾਲ ਦਾ ਸਮਾਂ, ਤਿੰਨ ਸਾਲ ਦੀ ਸਰਕਾਰ ਬਾਕੀ ਪਈ ਹੈ, ਲੇਕਿਨ ਜੋ Amit shah ਨੇ ਦਾਅਵਾ ਕੀਤਾ ਉਹਨੂੰ ਲੈ ਕੇ aam aadmi party ਨੇ ਵੀ ਜਿਹੜਾ ਬਿਆਨ ਦਾਗਣੇ ਸ਼ੁਰੂ ਕਰ ਦਿੱਤੇ ਨੇ। ਇਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ, ਜਦੋਂ ਦੀ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਚਾਹੇ ਉਹ ਮੱਧ ਪ੍ਰਦੇਸ਼ ਦੀ ਹੋਵੇ, ਚਾਹੇ ਉਹ ਗੋਆ ਦੀ ਸਰਕਾਰ ਹੋਵੇ ਜਾਂ ਫਿਰ ਮਹਾਰਾਸ਼ਟਰ ਦੀ ਸਰਕਾਰ ਹੋਵੇ, ਬੀਜੇਪੀ ਨੇ ਘੁਸਪੈਠ ਕਰਕਾ ਕੇ ਉਹ ਸਰਕਾਰਾਂ ਤੋੜੀਆਂ ਨੇ। ਤੇ ਇਸ ਦੇ ਅੰਦਾਜ਼ੇ ਕੱਢੇ ਜਾ ਰਹੇ ਕਿ ਕੀ ਪੰਜਾਬ ਦੇ ਵਿੱਚ ਅਜਿਹੀ ਕੋਈ ਸਿਆਸੀ ਖੇਡ ਖੇਡੀ ਜਾ ਰਹੀ ਹੈ ਜਾਂ ਫਿਰ ਇੱਕ ਸਧਾਰਨ ਜਿਹਾ ਰਾਜਸੀ ਬਿਆਨ ਆ। ਲੇਕਿਨ ਇਹ ਵੀ ਚਰਚਾ ਕਿ Amit shah ਜੋ ਬਿਆਨ ਛੱਡਦੇ ਨੇ ਉਸ ਦੇ ਕਈ ਮਾਇਨੇ ਨੇ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਇਸ ਤੇ ਕਿੰਨੀ ਸਿਆਸਤ ਹੁੰਦੀ ਹੈ, ਕਿ ਪੰਜਾਬ ਦੇ ਮੁੱਖ ਮੰਤਰੀ Bhagwant mann Amit shah ਜੋ ਦੇ ਦੇਸ਼ ਦੇ ਗ੍ਰਹਿ ਮੰਤਰੀ ਆ ਉਹਨਾਂ ਵੱਲੋਂ ਕੀਤੀ ਟਿੱਪਣੀ ਦਾ ਜਵਾਬ ਦੇਣਗੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।